ਸ੍ਰੀ ਵਾਹਿਗੁਰੂ ਸਾਹਿਬ ਜੀ। ਪੁੱਛੇ ਪੀਰ ਤਕਰਾਰ ਕਰ, ਇਹ ਫਕੀਰ ਵੱਡਾ ਅਤਾਈ। ਤੇ ਦਸਤਗੀਰ ਪੀਰ ਜਿਹੜਾ ਨਾ, ਉਹ ਤਕਰਾਰ ਕਰਕੇ ਪੀਰ ਸਤਿਗੁਰੂ ਜੀਆਂ ਤੋਂ ਕਈ ਸਵਾਲ ਪੁੱਛਦਾ ਆ। ਕਈ ਸਵਾਲ ਉਸਨੇ ਪੁੱਛਣੇ ਕੀਤੇ। ਜਦ ਸਤਿਗੁਰੂ ਜੀਆਂ ਨੇ ਉਹਨਾਂ ਦਾ ਜਵਾਬ ਦੇਣਾ ਕੀਤਾ ਤੇ ਜਦ ਨਿਸ਼ਚਾ ਹੋਈ ਕਿ ਇਹ ਸਮਝ ਗਿਆ, ਇਹ ਫਕੀਰ ਜਿਹੜਾ ਕਿ ਵੱਡਾ ਸ਼ਕਤੀਵਾਨ ਆ, ਕਿਉਂਕਿ ਜਿਹੜਾ ਵੀ ਸਵਾਲ ਪੁੱਛਿਆ, ਸਤਿਗੁਰੂ ਜੀ ਨੇ ਉਸ ਦਾ ਜਵਾਬ ਜਿਹੜਾ ਆ ਬੜੀ ਸੂਝ-ਬੂਝ ਦੇ ਨਾਲ ਰੂਹਾਨੀਅਤ ਦੇ ਵਿੱਚ ਜਵਾਬ ਉਸ ਦਾ ਦੇਣਾ ਕੀਤਾ। ਜਦੋਂ ਉਸ ਦੀ ਤਸੱਲੀ ਹੋਈ ਤੇ ਉਹਨੇ ਜਾਣਿਆ ਕਿ ਇਹ ਕੋਈ ਵੱਡਾ ਹੀ ਪੀਰ ਆ, ਕੋਈ ਐਵੇਂ ਨਹੀਂ, ਇਹ ਕੋਈ ਭੇਖੀ ਨਹੀਂ ਹੈ, ਇਹ ਫਕੀਰ ਵੱਡਾ ਅਤਾਈ, ਇਹ ਕੋਈ ਵੱਡਾ ਹੀ ਫਕੀਰ ਜਾਣਿਆ ਹੈ। ਇੱਥੇ ਵਿੱਚ ਬਗਦਾਦ ਦੇ ਵੱਡੀ ਕਰਾਮਾਤ ਦਿਖਲਾਈ। ਜਿਸ ਨੇ ਇਸ ਬਗਦਾਦ ਦੇ ਵਿੱਚ ਵੱਡੀ ਕਰਾਮਾਤ, ਵੱਡੀ ਸ਼ਕਤੀ ਦਿਖਾਉਣੀ ਕੀਤੀ ਹੈ, ਵੱਡੀ ਸ਼ਕਤੀ ਦੱਸੀ ਹੈ। ਇਹ ਕੋਈ ਜਿਹੜਾ ਹੈ ਕੋਈ ਸ਼ਕਤੀਵਾਨ ਹੀ ਫਕੀਰ ਆ, ਜਿਸ ਨੇ ਇੱਥੇ ਬਗਦਾਦ ਦੇ ਵਿੱਚ, ਕਿਉਂਕਿ ਬਗਦਾਦ ਇਸਲਾਮ ਦਾ ਗੜ੍ਹ ਸੀਗਾ, ਇੱਥੇ ਇਹਨਾਂ ਨੇ ਆ ਕਰਕੇ ਇੱਕ ਨਾਮ ਦੀ ਗੱਲ ਕੀਤੀ ਹੈ, ਇੱਥੇ ਵੱਡੀ ਸ਼ਕਤੀ ਜਿਹੜੀ ਹੈ ਉਹ ਦਿਖਲਾਉਣੀ ਕੀਤੀ ਹੈ। ਪਾਤਾਲਾਂ ਆਕਾਸ ਲੱਖ, ਓੜਕ ਭਾਲ ਖਬਰ ਸੁਣਾਈ। ਤੇ ਕਹਿਣਾ ਕੀਤਾ ਵੀ ਇਹਨੇ ਵੱਡੀ ਸ਼ਕਤੀ ਦਿਖਾਈ ਹੈ ਇਹਨਾਂ ਨੇ। ਇਹ ਆਖਦਾ ਹੈ ਕਿ ਲੱਖਾਂ ਪਤਾਲ ਤੇ ਲੱਖਾਂ ਆਕਾਸ਼ ਨੇ, ਤਾਂ ਇਸ ਨੇ ਇੱਕ ਵੱਡੀ ਅਚਰਜ ਖਬਰ ਸੁਣਾਈ ਹੈ, ਹੈਰਾਨਗੀ ਵਾਲੀ ਖਬਰ ਸੁਣਾਈ ਹੈ। ਅੱਜ ਤੱਕ ਤਾਂ ਕੋਈ ਕਹਿੰਦਾ ਸੀ ਕਿ ਇੱਕ ਆ, ਕੋਈ ਕਹਿੰਦਾ ਸੀ ਦੋ, ਕੋਈ ਤਿੰਨ, ਕੋਈ ਸੱਤ ਮੰਨਦੇ ਸਾਂ ਅਸੀਂ। ਪਰ ਸਤਿਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਲੱਖ ਆਕਾਸਾਂ ਆਕਾਸ, ਲੱਖ ਪਾਤਾਲਾਂ ਪਾਤਾਲ ਦੀ ਗੱਲ ਕੀਤੀ ਹੈ। ਇਹ ਤੇ ਕਹਿੰਦੇ ਲੱਖਾਂ ਆਕਾਸ਼ ਨੇ, ਲੱਖਾਂ ਹੀ ਪਤਾਲ ਨੇ। ਇਹ ਇੱਕ ਅਚਰਜੀ ਜਿਹੜੀ ਹੈ ਖਬਰ ਸੁਣਾਈ ਹੈ। ਪੀਰ ਨੇ ਕਹਿਣਾ ਕੀਤਾ ਵੀ ਇਹ ਤੁਹਾਡੀ ਤੇ ਖਬਰ ਇੱਕ ਅਚਰਜੀ ਹੈ, ਇਹ ਤੁਹਾਡੀ ਗੱਲ ਤੇ ਇੱਕ ਅਚਰਜੀ ਹੈ ਨਾ। ਤੁਸੀਂ ਲੱਖਾਂ ਪਤਾਲਾਂ ਦੀ ਗੱਲ ਕਰਦੇ ਹੋ ਕਿ ਲੱਖਾਂ ਹੀ ਆਕਾਸ਼ ਤੇ ਲੱਖਾਂ ਹੀ ਪਤਾਲ ਨੇ। ਇਹ ਇੱਕ ਅਚਰਜ ਗੱਲ ਹੈ। ਫਿਰ ਦੁਰਾਇਣ ਦਸਤਗੀਰ, ਅਸੀਂ ਭਵੇਖਾ ਜੋ ਤੁਹਿ ਪਾਈ।
ਤੇ ਫਿਰ ਦਸਤਗੀਰ ਨੇ ਕਹਿਣਾ ਕੀਤਾ ਕਿ ਲੱਖਾਂ ਪਤਾਲ, ਲੱਖਾਂ ਆਕਾਸ਼ ਕਿਵੇਂ? ਆ ਸਾਡੇ ਧਰਮ ਦੇ ਵਿੱਚ ਤੇ ਸੱਤ ਦੀ ਗੱਲ ਕੀਤੀ ਹੈ। ਤੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਕਹਿਣਾ ਕੀਤਾ ਵੀ ਜਿਹਨੂੰ ਇੱਕ ਦੀ ਸੋਝੀ ਹੈ, ਉਹਨੇ ਇੱਕ ਦੀ ਗੱਲ ਕੀਤੀ ਹੈ। ਜਿਸ ਨੂੰ ਤਿੰਨਾਂ ਦੀ ਗਿਆਤ ਹੈ, ਤਿੰਨਾਂ ਦੀ ਸੋਝੀ, ਉਹਨੇ ਤਿੰਨਾਂ ਦੀ ਗੱਲ ਕਰ ਦਿੱਤੀ। ਜਿਹਨੂੰ ਸੱਤਾਂ ਦੀ ਸੋਝੀ, ਉਹਨੇ ਸੱਤਾਂ ਦੀ ਗੱਲ ਕਰ ਦਿੱਤੀ। ਜਿਸ ਨੂੰ ਲੱਖਾਂ ਦੀ ਸੋਝੀ ਹੈ, ਉਹਨੇ ਲੱਖਾਂ ਦੀ ਗੱਲ ਕਰ ਦਿੱਤੀ। ਆਖੋ ਸਤਨਾਮ। ਜਿੰਨੀ ਕੁ ਕਿਸ ਨੂੰ ਸੋਝੀ ਹੈ, ਉਹਨੇ ਉਨੀ ਕੁ ਗੱਲ ਕਰਨੀ ਹੈ ਨਾ, ਜਿੰਨੀ ਕੁ ਸੋਝੀ ਹੈ। ਜਿਸ ਤਰ੍ਹਾਂ ਡੱਡੂ ਸਮਝਦਾ ਵੀ ਖੂਹ ਤੋਂ ਵੱਡਾ ਕੋਈ ਹੋਰ, ਕੋਈ ਤਲਾਬ ਕੋਈ ਹੋ ਹੀ ਨਹੀਂ ਸਕਦਾ, ਕੋਈ ਦਰਿਆ, ਕੋਈ ਸਮੁੰਦਰ, ਉਸ ਖੂਹ ਨੂੰ ਬੜਾ ਵੱਡਾ ਸਮਝੀ ਜਾਂਦਾ, ਕਿਉਂਕਿ ਉਹਦੀ ਛਾਲ ਹੀ ਉੱਥੇ ਤੱਕ ਆ ਨਾ, ਇੱਧਰੋਂ ਇੱਧਰ ਤੇ ਇੱਧਰੋਂ ਇੱਧਰ। ਇਸੇ ਤਰ੍ਹਾਂ ਜਿੰਨਾ ਕੁ ਕਿਸੇ ਨੂੰ ਗਿਆਤ ਆ, ਉਹਨੇ ਉਨੀ ਕੁ ਗੱਲ ਕਰਨੀ ਆ। ਸਤਿਗੁਰੂ ਜੀ ਨੇ ਕਹਿਣਾ ਕੀਤਾ ਵੀ ਜਿਹਨੂੰ ਸੱਤਾਂ ਦੀ ਸੋਝੀ, ਉਹਨੂੰ ਸੱਤਾਂ ਦੀ ਗੱਲ ਕੀਤੀ ਆ, ਉਹਨੂੰ ਜਿਹਨੂੰ ਲੱਖਾਂ ਦੀ, ਉਹਨੇ ਲੱਖਾਂ ਦੀ ਗੱਲ ਕੀਤੀ। ਤੇ ਦਸਤਗੀਰ ਪੀਰ ਨੇ ਫਿਰ ਕਹਿਣਾ ਕੀਤਾ, ਫਿਰ ਦੁਰਾਇਣ ਦਸਤਗੀਰ ਅਸੀਂ ਭੀ ਦੇਖਾ ਜੋ ਤੁਹਿ ਪਾਈ। ਕਹਿੰਦੇ ਸਾਨੂੰ ਵੀ ਦਿਖਾ, ਜੇ ਤੂੰ ਲੱਖਾਂ ਲੱਖ ਦੇਖੇ ਨੇ, ਲੱਖਾਂ ਹੀ ਆਕਾਸ਼ ਪਤਾਲ ਦੇਖੇ ਨੇ ਤੁਸੀਂ, ਤੇ ਸਤਿਗੁਰੂ ਜੀ ਸਾਨੂੰ ਵੀ ਦਿਖਾਉਣਾ ਕਰੋ। ਫਿਰ ਸਤਿਗੁਰੂ ਜੀ ਨੇ ਕਹਿਣਾ ਕੀਤਾ ਕਿ ਪੀਰ ਜੀ ਤੁਸੀਂ ਇੱਥੇ ਹੀ ਰਹੋ, ਤੁਹਾਡੀ ਉਮਰ ਵਡੇਰੀ ਆ, ਆਪਣੇ ਆ ਪੁੱਤਰ ਨੂੰ, ਆ ਬੇਟੇ ਨੂੰ ਭੇਜ ਦਿਓ ਨਾਲ, ਇਹਨਾਂ ਨੂੰ ਦਿਖਾ ਦਿੰਨੇ ਆ। ਤੇ ਸਤਿਗੁਰੂ ਜੀ ਨੇ ਉਹ ਦਸਤਗੀਰ ਪੀਰ ਦੇ ਪੁੱਤਰ ਦੀ ਬਾਂਹ ਫੜਨੀ ਕੀਤੀ, ਹੱਥ ਫੜਿਆ। ਤੇ ਫਿਰ ਭਾਈ ਗੁਰਦਾਸ ਜੀ ਫਰਮਾਨ ਕਰਦੇ ਹਨ, ਨਾਲ ਲੀਤਾ ਬੇਟਾ ਪੀਰ ਦਾ, ਅੱਖੀ ਮੀਟ ਗਿਆ ਹਵਾਈ। ਤੇ ਸਤਿਗੁਰੂ ਜੀ ਨੇ ਸੁਰਤ ਕਰਕੇ ਉਹਦਾ ਬੇਟਾ ਨਾਲ ਲਿਆ, ਸਰੀਰ ਉੱਥੇ ਹੀ ਆ, ਆਤਮਾ ਕਰਕੇ ਅੱਖਾਂ ਨੇ ਬੰਦ ਕੀਤੀਆਂ। ਸਤਿਗੁਰੂ ਜੀ ਨੇ ਨਾਲ ਲੀਤਾ ਬੇਟਾ ਪੀਰ ਦਾ, ਅੱਖੀ ਮੀਟ ਗਿਆ ਹਵਾਈ, ਹਵਾਈ ਹਵਾ ਦੇ ਵਿੱਚ, ਆਕਾਸ਼ ਦੇ ਵਿੱਚ ਉੱਡ ਗਏ, ਆਕਾਸ਼ ਦੇ ਵਿੱਚ ਚਲੇ ਗਏ। ਸੁਰਤ ਕਰਕੇ, ਸੁਰਤ ਕਰਕੇ ਆਕਾਸ਼ ਦੇ ਵਿੱਚ ਚਲੇ ਗਏ। ਉਸ ਪੀਰ ਦਸਤਗੀਰ ਪੀਰ ਦਾ ਬੇਟਾ ਜਿਹੜਾ ਨਾ, ਪੀਰ ਦਾ ਪੁੱਤਰ ਨਾਲ ਲੈਣਾ ਕੀਤਾ ਤੇ ਅੱਖਾਂ ਮੀਟ ਕੇ ਗੁਰੂ ਜੀ ਹਵਾਈ ਆਕਾਸ਼ ਨੂੰ ਉਹਨੂੰ ਲੈ ਕੇ, ਆਕਾਸ਼ ਨੂੰ ਉਹਦੀ ਸੁਰਤ ਲੈ ਗਏ, ਉਹਦੀ ਆਤਮਾ ਲੈ ਗਏ ਆਕਾਸ਼ ਦੇ ਵਿੱਚ। ਲੱਖ ਆਕਾਸ਼ ਪਾਤਾਲ ਲੱਖ, ਅੱਖ ਫਰੋਕ ਵਿੱਚ ਸਭ ਦਿਖਲਾਈ। ਅੱਖ ਫੁਰਕ ਵਿੱਚ, ਅੱਖ ਫੁਰਕ ਦੇ ਵਿੱਚ, ਜਿੱਦਾਂ ਅੱਖ ਝਮਕਣ ਜਿੰਨੇ ਸਮੇਂ ਦੇ ਵਿੱਚ ਹੀ ਨਾ, ਉਹਨੂੰ ਸੁਰਤ ਕਰਕੇ ਪੀਰ ਦੇ ਪੁੱਤਰ ਨੂੰ ਲੱਖਾਂ ਆਕਾਸ਼ ਤੇ ਪਤਾਲ ਸਤਿਗੁਰੂ ਜੀ ਨੇ ਵਿਖਾ ਦਿੱਤੇ। ਆਖੋ ਸਤਨਾਮ।
ਲੱਖਾਂ ਹੀ ਆਕਾਸ਼ ਤੇ ਪਤਾਲ ਸਤਿਗੁਰੂ ਜੀ ਨੇ ਉਹਨੂੰ ਦਿਖਾ ਦਿੱਤੇ, ਲੱਖਾਂ ਹੀ ਆਕਾਸ਼ ਪਤਾਲ। ਇਹ ਭਾਈ ਗੁਰਦਾਸ ਜੀ ਕਹਿ ਰਹੇ ਆ, ਕੋਈ ਮਨ ਘੜਤ ਕਹਾਣੀਆਂ ਨਹੀਂ ਆ। ਲੱਖ ਆਕਾਸ਼ ਪਤਾਲ ਲੱਖ, ਅੱਖ ਫੁਰਕ ਵਿੱਚ ਸਭ ਦਿਖਲਾਈ। ਅੱਖ ਫੁਰਕਣ ਦੇ ਵਿੱਚ ਹੀ ਇਹਨੂੰ ਸਾਰਾ ਕੁਝ ਦਿਖਾ ਦਿੱਤਾ ਪੀਰ ਦੇ ਪੁੱਤਰ ਨੂੰ। ਲੱਖਾਂ ਹੀ ਆਕਾਸ਼, ਲੱਖਾਂ ਹੀ ਪਤਾਲ, ਜਿੱਥੇ ਵੀ ਜਾਂਦੇ ਨੇ ਉੱਥੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਨੇ ਜੈ ਜੈਕਾਰਾਂ ਹੋ ਰਹੀਆਂ ਨੇ। ਇਸ ਤਰ੍ਹਾਂ ਸਤ ਸੰਗਤ ਆ ਤੇ ਉੱਥੇ ਵੀ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਨੂੰ ਧਿਆਇਆ ਜਾ ਰਿਹਾ। ਕੜਾਹ ਪ੍ਰਸ਼ਾਦ ਦੀਆਂ ਦੇਗਾਂ ਵਰਤ ਰਹੀਆਂ ਉੱਥੇ ਵੀ ਇਦਾਂ ਹੀ, ਜਿੱਥੇ ਵੀ ਲੱਖਾਂ ਆਕਾਸ਼ਾਂ ਪਤਾਲਾਂ ਦੇ ਵਿੱਚ ਉਹਨੂੰ ਲੈ ਕਰਕੇ ਗਏ ਨੇ। ਤੇ ਫਿਰ ਸਤਿਗੁਰੂ ਜੀ ਨੇ ਕਹਿਣਾ ਕੀਤਾ ਵੀ ਹੁਣ ਜਾ ਕਰਕੇ ਕਦੇ ਉਹ ਮੰਨਣੀ ਨਾ ਫਿਰ ਵੀ, ਵੀ ਲੈ ਇੱਦਾਂ ਨਹੀਂ ਹੋ ਸਕਦਾ, ਇੱਦਾਂ ਕਿਵੇਂ ਹੋ ਸਕਦਾ। ਤੇ ਫਿਰ ਉਹਨਾਂ ਨੇ ਕੀ ਕਰਨਾ ਕੀਤਾ, ਭਰ ਕਚਕੌਲ ਪ੍ਰਸਾਦ ਦਾ ਧੁਰੋਂ ਪਤਾਲੋਂ ਲਈ ਕੜਾਹੀ। ਫਿਰ ਜਿੱਥੇ ਸਤ ਸੰਗਤ ਹੋ ਰਹੀ ਆ ਨਾ, ਜਿੱਥੇ ਪ੍ਰਸਾਦ ਵਰਤ ਰਹੇ ਆ, ਉੱਥੋਂ ਹੀ ਇੱਕ ਜਿਹੜਾ ਆ ਉੱਥੋਂ ਕੜਾਹ ਪ੍ਰਸ਼ਾਦ ਦੀ ਦੇਗ ਲੈਣੀ ਕੀਤੀ। ਇੱਕ ਕਚਕੌਲ ਭਰ ਕੇ ਕੜਾਹ ਪ੍ਰਸ਼ਾਦ ਦਾ ਧੁਰੋਂ ਪਤਾਲੋਂ ਲੈ ਲਿਆ। ਧੁਰੋਂ ਪਤਾਲੋਂ ਹੀ ਪ੍ਰਸ਼ਾਦ ਜਿਹੜਾ ਨਾ ਉਹ ਲੈਣਾ ਕੀਤਾ ਹੈ। ਉਹ ਦਸਤਗੀਰ ਦੇ ਪੁੱਤਰ ਨੂੰ ਪ੍ਰਸ਼ਾਦ ਸਤਿਗੁਰੂ ਜੀ ਨੇ ਲੈਣਾ ਕੀਤਾ, ਪੁੱਤਰ ਨੂੰ ਪ੍ਰਸ਼ਾਦ ਲੈ ਕਰਕੇ ਤੇ ਲੱਖਾਂ ਆਕਾਸ਼ਾਂ ਪਤਾਲ ਘੁਮਾ ਕਰਕੇ ਤੇ ਉਹ ਪ੍ਰਸ਼ਾਦ ਇੱਥੇ ਲੈ ਕਰਕੇ ਆਏ। ਉਹਦੇ ਬੁੱਕ ਦੇ ਵਿੱਚ, ਉਹਦੇ ਹੱਥ ਦੇ ਵਿੱਚ ਪ੍ਰਸ਼ਾਦ ਆ। ਤੇ ਆ ਕਰਕੇ ਉਹਨੇ ਫਿਰ ਦੱਸਣਾ ਕੀਤਾ ਆਪਣੇ ਪਿਤਾ ਨੂੰ ਵੀ ਇਹਨਾਂ ਦੀਆਂ ਜੈ ਜੈਕਾਰਾਂ ਤੇ ਲੱਖਾਂ ਆਕਾਸ਼ਾਂ ਪਤਾਲਾਂ ਦੇ ਵਿੱਚ ਵੀ ਹੋ ਰਹੀਆਂ। ਆਕਾਸ਼ ਲੱਖਾਂ ਹੀ ਆਕਾਸ਼ ਨੇ, ਲੱਖਾਂ ਹੀ ਪਤਾਲ ਨੇ, ਉੱਥੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦਾ ਨਾਮ ਧਿਆਇਆ ਜਾ ਰਿਹਾ। ਉੱਥੇ ਵੀ ਸਤ ਸੰਗਤ ਹੋ ਰਹੀ ਹੈ, ਉੱਥੇ ਵੀ ਜਿਹੜੀ ਹੈ ਇਸੇ ਤਰ੍ਹਾਂ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਵਰਤ ਰਹੀਆਂ ਨੇ। ਆਕਾਸ਼ਾਂ ਪਤਾਲਾਂ ਦੇ ਵਿੱਚ ਵੀ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਵਰਤ ਰਹੀਆਂ ਉੱਥੇ ਵੀ। ਤੇ ਉੱਥੋਂ ਆ ਪ੍ਰਸ਼ਾਦ ਲੈ ਕਰਕੇ ਆਏ ਆ, ਉੱਥੋਂ ਕੜਾਹ ਪ੍ਰਸ਼ਾਦ ਦੀ ਦੇਗ ਲੈ ਕਰਕੇ ਆਏ ਆ। ਇਹ ਧੁਰੋਂ ਪਤਾਲੋਂ ਹੀ ਲੀਤਾ ਲਿਆਉਣਾ ਕੀਤਾ ਹੈ। ਕੜਾਹ ਪ੍ਰਸ਼ਾਦ ਦੀ ਦੇਗ ਜਿਹੜੀ ਆ ਉੱਥੋਂ ਲੈ ਕਰਕੇ ਆਏ। ਜਿੱਥੇ ਲੱਖਾਂ ਆਕਾਸ਼ਾਂ ਪਤਾਲ ਦਿਖਾਉਣੇ ਕੀਤੀ, ਉੱਥੋਂ ਕੜਾਹ ਪ੍ਰਸ਼ਾਦ ਦੀ ਦੇਗ। ਭਰ ਕਚਕੌਲ ਪ੍ਰਸ਼ਾਦ ਦਾ ਧੁਰੋਂ ਪਤਾਲੋਂ ਲਈ ਕੜਾਹੀ।
ਦੇਗ ਨੂੰ ਕਈ ਕੜਾਹੀ ਦੇਣਾ ਵੀ ਕਹਿੰਦੇ ਨੇ ਵੀ ਕੜਾਹੀ ਦਿੱਤੀ ਹੈ, ਕੜਾਹ ਪ੍ਰਸ਼ਾਦ ਦੀ ਦੇਗ ਕਰਾਈ ਹੈ। ਕਹਿੰਦੇ ਧੁਰੋਂ ਪਤਾਲੋਂ ਹੀ ਕੜਾਹ ਪ੍ਰਸ਼ਾਦ ਦੀ ਦੇਗ ਲੈਣੀ ਕੀਤੀ ਹੈ। ਤੇ ਦਸਤਗੀਰ ਦਾ ਪੀਰ ਜਿਹੜਾ ਆ, ਉੱਥੇ ਸਾਰਿਆਂ ਨੂੰ ਜਿਹੜੇ ਉੱਥੇ ਬਹੁਤ ਲੋਕ ਇਕੱਠੇ ਹੋਏ ਸੀ, ਉਹਦਾ ਪਿਤਾ ਦਸਤਗੀਰ, ਜਿਹੜੀ ਉਹਦੀ ਗੱਦੀ ਸੀ ਦਸਤਗੀਰ ਦੀ, ਤੇ ਉਹਦੇ ਹੋਰ ਵੀ ਲੋਕ ਸਾਰਿਆਂ ਨੂੰ ਫਿਰ ਉਹਦੇ ਦਸਤਗੀਰ ਦੇ ਪੁੱਤਰ ਨੇ ਦੱਸਣਾ ਕੀਤਾ ਵੀ ਵਾਕਿਆ ਹੀ ਬਿਲਕੁਲ ਸਹੀ ਹੈ, ਲੱਖਾਂ ਹੀ ਆਕਾਸ਼ ਤੇ ਪਤਾਲ ਨੇ। ਤੇ ਉੱਥੇ ਵੀ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੀਆਂ ਜੈ ਜੈਕਾਰਾਂ ਹੋ ਰਹੀਆਂ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਨਾਮ ਨੂੰ ਹੀ ਉੱਥੇ ਧਿਆਇਆ ਜਾ ਰਿਹਾ ਤੇ ਉੱਥੇ ਵੀ ਇਸੇ ਤਰ੍ਹਾਂ ਹੀ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਜਿਹੜੀਆਂ ਨੇ ਉਹ ਵਰਤ ਰਹੀਆਂ ਹਨ। ਜਾਹਰ ਕਲਾ ਨਾ ਛਪੈ ਛਪਾਈ, ਤੇ ਜ਼ਾਹਰੀ ਕਲਾ ਜਿਹੜੀ ਨਾ ਛਪਾਈ ਹੋਈ ਨਹੀਂ ਛਪਦੀ। ਜ਼ਾਹਰ ਕਲਾ ਜਿਹੜੀ ਹੈ ਨਾ, ਉਹ ਸਾਰੀ ਵਰਤ ਗਈ ਸੰਸਾਰ ਦੇ ਅੰਦਰ, ਬਗਦਾਦ ਦੇ ਅੰਦਰ। ਸਾਰਿਆਂ ਨੇ ਕਿਹਾ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਸਤਿਗੁਰੂ ਜੀਆਂ ਦੀ ਕਲਾ ਸਾਰਿਆਂ ਦੇ ਵਿੱਚ ਵਰਤ ਗਈ, ਜੈ ਜੈਕਾਰਾਂ ਹੋਈਆਂ। ਗੜ੍ਹ ਬਗਦਾਦ ਨਿਵਾਏ ਕੈ, ਮੱਕਾ ਮਦੀਨਾ ਸਭੇ ਨਿਵਾਇਆ। ਹੁਣ ਭਾਈ ਗੁਰਦਾਸ ਜੀ ਦੱਸਦੇ ਨੇ ਕਿ ਸਤਿਗੁਰੂ ਜੀ ਹੁਣ ਕਿਵੇਂ ਕਿਵੇਂ ਮੱਕੇ ਮਦੀਨੇ ਤੇ ਬਗਦਾਦ ਨੂੰ ਜਾ ਕਰਕੇ ਗੜ੍ਹ ਬਗਦਾਦ ਨਿਵਾਏ ਕੈ, ਮੱਕਾ ਮਦੀਨਾ ਸਭੇ ਨਿਵਾਇਆ। ਗੜ੍ਹ ਸੀ ਬਗਦਾਦ, ਮੁਸਲਮਾਨਾਂ ਦਾ ਗੜ੍ਹ ਸੀ ਉੱਥੇ, ਬਹੁਤ ਕੱਟੜ ਸੀ ਉੱਥੇ ਮੁਸਲਮਾਨ। ਤੇ ਸਤਿਗੁਰੂ ਜੀ ਨੇ ਗੜ੍ਹ ਬਗਦਾਦ ਨੂੰ ਜਿੱਤ ਕੇ ਮੱਕਾ ਮਦੀਨਾ ਸਾਰਾ ਪਹਿਲਾਂ ਇਹ ਜਿਹੜਾ ਸੀ ਇਸ ਨੂੰ ਨਿਵਾਉਣਾ ਕੀਤਾ। ਭਾਵ ਕਿ ਸਾਰੇ ਹੀ ਜਿਹੜੇ ਜਦੋਂ ਸਤਿਗੁਰੂ ਜੀ ਦੇ ਨਾਲ ਬਚਨ ਬਿਲਾਸ ਕੀਤੇ ਤੇ ਸਤਿਗੁਰੂ ਜੀਆਂ ਨੂੰ ਉਹਨਾਂ ਨੇ ਸੀਸ ਝੁਕਾਇਆ। ਬੜੇ ਬੜੇ ਕਾਜੀ ਦਸਤਗੀਰ ਸਾਰੇ ਸਤਿਗੁਰੂ ਜੀਆਂ ਦੇ ਬਚਨ ਸੁਣ ਕਰਕੇ ਤੇ ਗੁਰੂ ਸਾਹਿਬ ਜੀ ਨੂੰ ਨਮਸਕਾਰਾਂ ਕੀਤੀਆਂ। ਪਹਿਲਾਂ ਭਾਵੇਂ ਕਈਆਂ ਨੇ ਬੁਰਾ ਭਲਾ ਵੀ ਬੋਲਿਆ, ਜਦੋਂ ਸਤਿਗੁਰੂ ਜੀ ਨੇ ਬਚਨ ਸੁਣਨੇ ਕੀਤੇ, ਉਹ ਸਤਿਗੁਰੂ ਜੀਆਂ ਨੇ ਬਚਨਾਂ ਦੇ ਬੋਲਾਂ ਦੇ ਬਾਣ ਮਾਰਨੇ ਕੀਤੇ ਤੇ ਵੱਡੇ ਵੱਡੇ ਪੀਰ ਫਕੀਰ ਵੀ ਸਤਿਗੁਰੂ ਜੀਆਂ ਦੇ ਚਰਨਾਂ ਤੇ ਢਹਿ ਪਏ, ਨਮਸਕਾਰਾਂ ਕੀਤੀਆਂ। ਭਾਈ ਗੁਰਦਾਸ ਜੀ ਕਹਿੰਦੇ ਇਸੇ ਤਰ੍ਹਾਂ ਬਗਦਾਦ ਤੇ ਮੱਕਾ ਸਾਰੇ ਹੀ ਨਿਵਾਏ, ਸਾਰੇ ਆਦਮੀ ਨਿਮਾਉਣੇ ਕੀਤੇ, ਉਹਨਾਂ ਨੇ ਸਤਿਗੁਰੂ ਜੀਆਂ ਨੂੰ ਮੱਥਾ ਟੇਕਿਆ। ਸਿੱਧ 84 ਮੰਡਲੀ ਖਟ ਦਰਸ਼ਨ ਪਾਖੰਡ ਜਣਾਇਆ। ਸਿੱਧਾਂ ਦੀ 84 ਮੰਡਲੀਆਂ ਜਿਹੜੀਆਂ ਨਾ, ਖਟ ਦਰਸ਼ਨਾਂ ਦੇ ਪਖੰਡਾਂ ਨੂੰ ਵੀ ਜਿੱਤ ਆਇਆ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ। ਉਹ ਸੁਮੇਰ ਪਰਬਤ ਤੇ ਗਏ, ਜਿਹੜੇ ਬੜੇ ਬੜੀਆਂ ਉਮਰਾਂ ਸਨ ਜਿਨ੍ਹਾਂ ਦੀਆਂ, ਬੜੇ ਬੜੇ ਕਰਾਮਾਤਾਂ ਉਹਨਾਂ ਨੇ ਪ੍ਰਾਪਤ ਕੀਤੀਆਂ ਸੀ ਸਿੱਧਾਂ ਨੇ।
ਹਵਾ 'ਚ ਉੱਡ ਜਾਣ ਵਾਲੀਆਂ ਕਰਾਮਾਤਾਂ, ਹੋਰ ਕਈ ਤਰ੍ਹਾਂ ਦੀਆਂ, ਪਾਣੀ ਨੂੰ ਖੀਰ ਬਣਾ ਦੇਣਾ, ਦੁੱਧ ਬਣਾ ਦੇਣਾ, ਹੀਰੇ ਮੋਤੀ ਜਵਾਹਰਾਤ ਬਣਾ ਦੇਣੇ, ਐਸੀਆਂ ਕਰਾਮਾਤਾਂ ਸੀ ਉਹਨਾਂ ਦੇ ਕੋਲ। ਪਰ ਸਤਿਗੁਰੂ ਜੀ ਨੇ ਉਹਨਾਂ ਨੂੰ ਵੀ ਜਿੱਤਣਾ ਕੀਤਾ। ਉਹਨਾਂ ਨੇ ਵੀ ਗੁਰੂ ਪਾਤਸ਼ਾਹ ਨੂੰ ਸੀਸ ਨਿਵਾਉਣਾ ਕੀਤਾ, ਉਹਨਾਂ ਨੇ ਮੱਥਾ ਟੇਕਿਆ ਵੀ ਸਤਿਗੁਰੂ ਜੀ ਤੁਹਾਡੇ ਤੋਂ ਵੱਡਾ ਕੋਈ ਨਹੀਂ ਹੈ, ਜੋ ਤੁਸੀਂ ਕਹਿੰਦੇ ਉਹੀ ਠੀਕ ਹੈ। ਸਿੱਧ 84 ਮੰਡਲੀ ਖੜ ਦਰਸ਼ਨ ਪਾਖੰਡ ਜਨਾਇਆ। ਸਿੱਧਾਂ ਦੀ 84 ਮੰਡਲੀਆਂ ਜਿਹੜੀਆਂ ਸਨ, ਖੱਟ ਦਰਸ਼ਨਾਂ ਦੇ ਪਖੰਡਾਂ ਨੂੰ ਵੀ ਜਿੱਤ ਕਰਕੇ ਆਇਆ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ। ਪਾਤਾਲਾਂ ਆਕਾਸ਼ ਲੱਖ ਜੀਤੀ ਧਰਤੀ ਜਗਤ ਸਬਾਇਆ। ਹੁਣ ਭਾਈ ਗੁਰਦਾਸ ਜੀ ਕੀ ਕਹਿ ਰਹੇ ਨੇ? ਕਹਿੰਦੇ ਲੱਖਾਂ ਪਤਾਲ ਤੇ ਆਕਾਸ਼ ਜਿੱਤ ਲੀਤੇ, ਧਰਤੀ ਪੁਰ ਸਾਰਾ ਜਗਤ ਜਿੱਤ ਲਿਆ। ਇਸੇ ਤਰ੍ਹਾਂ ਸ਼ਬਦ ਦਾ ਚੇਲਾ ਕੀਤਾ, ਸਾਰੀ ਧਰਤੀ ਨੂੰ ਜਿੱਤਣਾ ਕੀਤਾ। ਅਸੀਂ ਤੇ ਕੁਝ ਕੁ ਜਾਣਦੇ ਨੇ ਵੀ ਕੁਝ ਕੁ ਦੇਸ਼ਾਂ ਦਾ ਨਾਂ ਲੈਂਦੇ ਆ ਵੀ ਸਤਿਗੁਰੂ ਜੀ ਇੱਥੇ ਇੱਥੇ ਗਏ, ਜਿੰਨੀ ਕੁ ਸਾਨੂੰ ਸੋਝੀ ਆ, ਜਿੰਨਾ ਕੁ ਇਤਿਹਾਸ 'ਚ ਆਉਂਦਾ ਆ। ਪਰ ਭਾਈ ਗੁਰਦਾਸ ਜੀ ਕਹਿੰਦੇ ਉਹਨਾਂ ਨੇ ਸਾਰੀ ਧਰਤੀ ਦਾ ਗਮਨ ਕੀਤਾ, ਸਾਰੀ ਧਰਤੀ ਦਾ, ਸਾਰੇ ਦੁਨੀਆ ਦੇ ਕੋਨੇ-ਕੋਨੇ ਤੇ ਸਤਿਗੁਰੂ ਜੀ ਗਏ ਨੇ। ਉਹਨਾਂ ਤੇ ਲੱਖਾਂ ਪਤਾਲ ਤੇ ਆਕਾਸ਼ ਜਿੱਤ ਲੀਤੇ। ਕੇਵਲ ਆਹ ਧਰਤੀ ਨਹੀਂ, ਲੱਖਾਂ ਆਕਾਸ਼ ਪਤਾਲ ਜਿੰਨੇ ਵੀ ਨੇ ਸਾਰੇ ਗੁਰੂ ਪਾਤਸ਼ਾਹ ਨੇ ਜਿੱਤ ਲਏ, ਸਾਰਿਆਂ ਨੂੰ ਜਿੱਤਣਾ ਕੀਤਾ। ਲੱਖਾਂ ਪਤਾਲ ਤੇ ਆਕਾਸ਼ ਜਿੱਤ ਲੀਤੇ, ਧਰਤੀ ਪੁਰ ਸਾਰਾ ਜਗਤ ਜਿੱਤ ਲਿਆ। ਪਾਤਾਲਾਂ ਆਕਾਸ਼ ਲੱਖ ਜੀਤੀ ਧਰਤੀ ਜਗਤ ਸਬਾਇਆ। ਸਾਰੀ ਧਰਤੀ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਨੇ ਨਾਮ ਦੇ ਨਾਲ ਜਿੱਤਣੀ ਕੀਤੀ। ਜਿੱਤਣ ਤੋਂ ਭਾਵ ਕਿ ਸਾਰੇ ਜਿਹੜੇ ਆਪਣੇ ਆਪਣੇ ਡਮਰੂ ਵਜਾਉਂਦੇ ਸਨ ਤੇ ਉਹਨਾਂ ਦੇ ਨਾਲ ਵਿਚਾਰ ਹੋਈ, ਸੱਚ ਦਾ ਉਪਦੇਸ਼ ਉਹਨਾਂ ਨੂੰ ਦੇਣਾ ਕੀਤਾ। ਉਹਨਾਂ ਨੇ ਗੁਰੂ ਪਾਤਸ਼ਾਹ ਦੇ ਹੁਕਮ ਨੂੰ ਮੰਨਣਾ ਕੀਤਾ ਵੀ ਵਾਕਿਆ ਸਤਿਗੁਰੂ ਜੀ ਜੋ ਆਪ ਜੀ ਕਹਿੰਦੇ ਉਹ ਠੀਕ ਹੈ। ਤੇ ਉਹਨਾਂ ਨੇ ਫਿਰ ਸਤਿਗੁਰੂ ਜੀ ਨੂੰ ਸੀਸ ਝੁਕਾਉਣਾ ਕੀਤਾ, ਨਮਸਕਾਰਾਂ ਕੀਤੀਆਂ, ਮੱਥਾ ਟੇਕਣਾ ਕੀਤਾ, ਗੁਰੂ ਉਪਦੇਸ਼ ਨੂੰ ਮੰਨਿਆ। ਤੇ ਭਾਈ ਗੁਰਦਾਸ ਜੀ ਕਹਿੰਦੇ ਲੱਖਾਂ ਪਤਾਲ ਤੇ ਆਕਾਸ਼ ਜਿੱਤ ਲਏ, ਜੀਤੀ ਨੌ ਖੰਡ ਮੇਦਨੀ, ਸਤ ਨਾਮ ਦਾ ਚੱਕਰ ਫਿਰਾਇਆ। ਕਹਿੰਦੇ ਜਿੱਤ ਲਈ, ਨੌ ਖੰਡ ਧਰਤੀ ਜਿੱਤ ਲਈ। ਨੌ ਖੰਡਾਂ ਦੀ ਧਰਤੀ ਹੈ ਨਾ ਸਾਰੀ, ਜਿਹੜੀ ਧਰਤੀ ਆ ਜਿਹੜੀ, ਇਹਦੇ ਨੌ ਖੰਡ, ਨੌ ਖੰਡ ਕਹਿੰਦੇ ਹਿੱਸਿਆਂ ਨੂੰ, ਨੌ ਹਿੱਸਿਆਂ ਦੇ ਵਿੱਚ ਵੰਡੀ ਹੋਈ ਆ ਧਰਤੀ ਜਿਹੜੀ ਹੈ। ਕਦੇ ਪਾਣੀ ਆ, ਕਦੇ ਧਰਤੀ ਆ, ਇਸੇ ਤਰ੍ਹਾਂ ਨੌ ਖੰਡ ਨੇ। ਨੌ ਖੰਡ ਧਰਤੀ ਜਿੱਤ ਲਈ, ਭਾਵ ਕਿ ਨੌ ਖੰਡਾਂ ਵਿਖੇ ਸਤਨਾਮ ਦਾ ਡੰਕਾ ਵਜਾ ਦਿੱਤਾ।
ਜੀਤੀ ਨੌ ਖੰਡ ਮੇਦਨੀ, ਸਤਨਾਮ ਦਾ ਚੱਕਰ ਫਿਰਾਇਆ। ਸਾਰੇ ਨੌ ਖੰਡਾਂ ਦੀ ਧਰਤੀ ਤੇ ਸਤਨਾਮ ਜਿਹੜਾ ਨਾ ਜਪਾਉਣਾ ਕੀਤਾ ਸਾਰਿਆਂ ਨੂੰ, ਜਿਹੜਾ ਸਦਾ ਹੀ ਸੱਚਾ ਆ, ਸੱਤ ਆ, ਸੱਚ ਆ, ਪਰਮੇਸ਼ਰ ਦਾ ਨਾਮ ਸਦਾ ਸੱਤ ਰਹਿਣ ਵਾਲਾ ਆ। ਤੇ ਸਤਿਗੁਰੂ ਜੀਆਂ ਨੇ ਫਿਰ ਸਤਨਾਮ ਦਾ ਚੱਕਰ ਫਿਰਾਇਆ। ਸਾਰੀ ਨੌ ਖੰਡ ਧਰਤੀ, ਨੌ ਖੰਡਾਂ ਦੀ ਧਰਤੀ ਜਿਹੜੀ ਹੈ ਨਾ, ਸਾਰੀ ਧਰਤੀ ਤੇ ਹੀ ਪਾਤਸ਼ਾਹ ਨੇ ਫਿਰ ਸਤਨਾਮ ਦਾ ਨਾਮ ਜਪਾਉਣਾ ਕੀਤਾ, ਸਤਨਾਮ ਦਾ ਡੰਕਾ ਵਜਾ ਦਿੱਤਾ। ਦੇਵ ਦਾਨੋ ਰਾਖਸ਼ ਦੈਂਤ ਸਭ, ਚਿੱਤ ਗੁਪਤ ਸਭ ਚਰਨੀ ਲਾਇਆ। ਦੇਵ ਦਾਨਵ ਰਾਖਸ਼ ਸਾਰੇ ਦੈਂਤ, ਚਿੱਤਰ ਗੁਪਤ ਆਦ ਸਾਰੇ ਹੀ ਚਰਨੀ ਲਾਏ। ਸਤਿਗੁਰੂ ਜੀ ਨੇ ਸਾਰੇ ਹੀ ਚਰਨੀ ਪੈ ਗਏ, ਸਾਰੇ ਹੀ, ਕਿਉਂਕਿ ਪਰਮੇਸ਼ਰ ਆਪ ਜੋ ਰੱਬ ਧਰਤੀ ਤੇ ਆਇਆ ਤੇ ਸਾਰੇ ਹੀ ਚਰਨੀ ਪੈ ਗਏ। ਦੇਵ ਦਾਨੋ ਰਾਖਸ਼ ਦੈਂਤ ਸਭ, ਚਿੱਤ ਗੁਪਤ ਸਭ ਚਰਨੀ ਲਾਇਆ, ਸਾਰਿਆਂ ਨੂੰ ਚਰਨਾਂ ਦੇ ਨਾਲ ਲਾਉਣਾ ਕੀਤਾ। ਦੇਵ ਦਾਨਵ ਦੈਂਤ ਰਾਖਸ਼ ਚਿੱਤਰ ਗੁਪਤ ਆਦ ਸਾਰੇ ਹੀ ਸਤਿਗੁਰੂ ਜੀਆਂ ਨੇ ਚਰਨੀ ਲਾਏ। ਇੰਦਰਾਸਨ ਅਪਛਰਾ ਰਾਗ ਰਾਗਨੀ ਮੰਗਲ ਗਾਇਆ। ਇਸੇ ਤਰ੍ਹਾਂ ਭਾਈ ਗੁਰਦਾਸ ਜੀ ਫਰਮਾਨ ਕਰਦੇ ਕਿ ਇੰਦਰ ਦੇ ਆਸਣ ਤਖਤ ਦੇ ਅੱਗੇ ਅਪਸਰਾ ਰੂਪ ਰਾਗਾਂ ਤੇ ਰਾਗਣੀਆਂ ਨੇ ਗੁਰੂ ਨਾਨਕ ਦੇਵ ਜੀ ਦੇ ਮੰਗਲਾਂ ਦੀ ਧੁਨੀ ਕੀਤੀ। ਗੁਰੂ ਨਾਨਕ ਦੇਵ ਜੀ ਦੇ ਮੰਗਲਾਂ ਦੀ ਉਹਨਾਂ ਨੇ ਮੰਗਲ ਗਾਉਣੇ ਕੀਤੇ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੀ ਪ੍ਰਥਾ ਏ, ਇੰਦਰ ਦੇ ਆਸਣ ਤਖਤ ਦੇ ਅੱਗੇ ਨਾ ਅਪਸਰਾ ਰੂਪ ਰਾਗਾਂ ਤੇ ਰਾਗਣੀਆਂ ਨੇ ਗੁਰੂ ਨਾਨਕ ਦੇਵ ਜੀ ਦੇ ਮੰਗਲਾਂ ਨੂੰ ਗਾਉਣਾ ਕੀਤਾ। ਰਾਗ ਤੇ ਰਾਗਣੀਆਂ ਜਿੰਨੇ ਵੀ ਨੇ ਸਾਰਿਆਂ ਨੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਉਸਤਤ ਕਰਨੀ ਕੀਤੀ, ਉਸਤਤ ਕੀਤੀ, ਮੰਗਲਾਂ ਨੂੰ ਗਾਉਣਾ ਕੀਤਾ। ਭਇਆ ਆਨੰਦ ਜਗਤ ਵਿੱਚ, ਕਲ ਤਾਰਨ ਗੁਰ ਨਾਨਕ ਆਇਆ। ਸਾਰੇ ਜਗਤ ਦੇ ਵਿੱਚ ਆਨੰਦ ਮੰਗਲਚਾਰ ਹੋ ਗਿਆ। ਭਇਆ ਆਨੰਦ ਜਗਤ ਵਿੱਚ, ਸਾਰੇ ਜਗਤ ਦੇ ਵਿੱਚ ਜਿਹੜੀ ਦੁਨੀਆ ਕੁਰਲਾ ਰਹੀ ਸੀ, ਹਾਹਾਕਾਰ ਮਚੀ ਹੋਈ ਸੀ ਨਾ ਸਾਰੇ ਸੰਸਾਰ ਦੇ ਅੰਦਰ, ਇੱਕ ਦੂਸਰੇ ਨੂੰ ਮਾਰੀ ਜਾ ਰਹੇ ਸਨ, ਹੱਕ ਖਾਈ ਜਾਂਦੇ ਸੀ ਇੱਕ ਦੂਸਰੇ ਦਾ। ਰਾਜੇ ਜਿਹੜੇ ਸਨ ਉਹੀ ਰੱਬ ਬਣ ਕੇ ਬੈਠ ਗਏ। ਇਸੇ ਤਰ੍ਹਾਂ ਚੌਧਰੀ ਹਕੂਮਤੀ ਲੋਕ ਆਪਣੇ ਆਪ ਨੂੰ ਰੱਬ ਸਮਝਦੇ, ਲੋਕਾਂ ਦੇ ਨਾਲ, ਗਰੀਬ ਲੋਕਾਂ ਦੇ ਨਾਲ ਬੜੇ ਅਤਿਆਚਾਰ ਹੁੰਦੀ। ਛੂਤ ਛਾਤ, ਭੇਦ ਭਾਵ, ਜਾਤ ਪਾਤ ਦਾ ਬਹੁਤ ਬੋਲਬਾਲਾ ਸੀਗਾ। ਆਪੋ ਆਪਣਾ ਕੋਈ ਕਹਿੰਦਾ ਮੈਂ ਵੱਡਾ ਆ, ਕੋਈ ਕਹਿੰਦਾ ਮੇਰਾ ਧਰਮ ਬਹੁਤਾ ਵੱਡਾ, ਕੋਈ ਕਹਿੰਦਾ ਮੇਰਾ ਧਰਮ ਬਹੁਤਾ ਵੱਡਾ।
ਧਰਮ ਦੇ ਨਾਂ ਤੇ ਇੱਕ ਦੂਜੇ ਨੂੰ ਮਾਰੀ ਜਾਂਦੇ, ਠੱਗੀਆਂ ਕਰੀ ਜਾਂਦੇ। ਤੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਜਦੋਂ ਸਤਨਾਮ ਦਾ ਚੱਕਰ ਫਿਰਾਇਆ, ਸਤਨਾਮ ਸਾਰਿਆਂ ਨੂੰ ਜਪਾਉਣਾ ਕੀਤਾ, ਸੱਚਾ ਨਾਮ, ਸਤਿਗੁਰੂ ਜੀ ਨੇ ਉਪਦੇਸ਼ ਦਿੱਤਾ ਕਿ ਅਕਾਲ ਪੁਰਖ ਵਾਹਿਗੁਰੂ ਜੀ ਕੇਵਲ ਇੱਕ ਹੀ ਹੈ, ਉਹਦੇ ਵਰਗਾ ਕੋਈ ਦੂਜਾ ਕੋਈ ਨਹੀਂ, ਕੇਵਲ ਇੱਕ ਨੂੰ ਜਪਣਾ ਕਰੋ। ਨਾਮ ਦੇ ਨਾਲ ਸਾਰਿਆਂ ਨੂੰ ਜੋੜਨਾ ਕੀਤਾ ਤੇ ਭਇਆ ਆਨੰਦ ਜਗਤ ਵਿੱਚ। ਕਲ ਤਾਰਨ ਗੁਰੂ ਨਾਨਕ ਆਇਆ, ਸਾਰੇ ਜਗਤ ਦੇ ਵਿੱਚ ਆਨੰਦ ਹੋ ਗਿਆ, ਆਨੰਦ। ਸਾਰੇ ਜਗਤ ਦੇ ਵਿੱਚ ਜਿੱਥੇ ਹਾਹਾਕਾਰ ਮਚੀ ਹੋਈ ਸੀ ਪਾਪਾਂ ਦੀ, ਹੁਣ ਉੱਥੇ ਆਨੰਦ ਵਰਤ ਗਿਆ, ਸਾਰੇ ਜਗਤ ਦੇ ਵਿੱਚ ਆਨੰਦ। ਕਲ ਤਾਰਨ ਗੁਰੂ ਨਾਨਕ ਆਇਆ, ਕਲਯੁਗ ਨੂੰ ਤਾਰਨ ਵਾਸਤੇ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਸੰਸਾਰ ਦੇ ਉੱਤੇ ਆਏ। ਹਿੰਦੂ ਮੁਸਲਮਾਨ ਨਿਵਾਇਆ, ਹਿੰਦੂ ਤੇ ਮੁਸਲਮਾਨ ਸਾਰਿਆਂ ਨੂੰ ਅੱਗੇ ਨਿਵਾਇਆ, ਗੁਰੂ ਜੀ ਦੇ ਅੱਗੇ ਨਮਸਤਕ ਨਿਵਾ ਦਿੱਤਾ। ਭਾਵੇਂ ਕੋਈ ਹਿੰਦੂ, ਭਾਵੇਂ ਕੋਈ ਮੁਸਲਮਾਨ, ਸਾਰੇ ਗੁਰੂ ਜੀ ਦੇ ਅੱਗੇ ਝੁਕ ਗਏ। ਸਾਰਿਆਂ ਨੇ ਗੁਰੂ ਨੂੰ ਪਾਤਸ਼ਾਹ ਨੂੰ ਨਮਸਕਾਰ ਕੀਤੀ, ਸਾਰਿਆਂ ਨੇ ਗੁਰੂ ਪਾਤਸ਼ਾਹ ਨੂੰ ਮੱਥਾ ਟੇਕਣਾ ਕੀਤਾ। ਪਰ ਖਿਆਲ ਕਰਿਓ, ਅਸੀਂ ਨਹੀਂ ਨਿਵਦੇ, ਸਿੱਖ ਹੋ ਕਰਕੇ ਵੀ ਗੁਰੂ ਅੱਗੇ ਨਹੀਂ ਨਿਵਦੇ ਅਸੀਂ। ਅਸੀਂ ਤੇ ਹੋਰਨਾਂ ਹੋਰਨਾਂ ਅੱਗੇ ਨਿਵਦੇ ਫਿਰਦੇ ਹਾਂ, ਕਦੀ ਫਲਾਣੇ ਅੱਗੇ, ਕਦੀ ਕਿਸੇ ਅੱਗੇ, ਕਦੀ ਕਿਸੇ ਅੱਗੇ। ਪਾਤਸ਼ਾਹ ਕਹਿ ਰਹੇ ਨੇ, ਭਾਈ ਗੁਰਦਾਸ ਜੀ ਕਹਿ ਰਹੇ ਨੇ ਵੀ ਸਾਰੇ ਲੱਖਾਂ ਪਤਾਲਾਂ ਆਕਾਸ਼ਾਂ ਦੇ ਵਿੱਚ ਗੁਰੂ ਪਾਤਸ਼ਾਹ ਮਹਾਰਾਜ ਜੀਆਂ ਦੇ ਜੈ ਜੈਕਾਰਾਂ ਹੁੰਦੀਆਂ ਨੇ। ਸਾਰੇ ਮੁੱਲਾਂ ਮੁਲਾਣੇ ਸਾਰੇ ਗੁਰੂ ਪਾਤਸ਼ਾਹ ਨੂੰ ਨਮਸਕਾਰਾਂ ਕੀਤੀਆਂ, ਗੁਰੂ ਪਾਤਸ਼ਾਹ ਦੇ ਅੱਗੇ ਨਿਵ ਗਏ, ਭਾਵੇਂ ਕੋਈ ਮੁਸਲਮਾਨ, ਭਾਵੇਂ ਕੋਈ ਹਿੰਦੂ। ਤੇ ਗੁਰੂ ਕਿਹਾ, ਸਿੱਖਾ, ਤੂੰ ਗੁਰੂ ਦਾ ਦਰ ਛੱਡ ਕਰਕੇ ਕਿਉਂ ਇੱਧਰ ਉੱਧਰ ਭਟਕਦਾ ਫਿਰਦਾ? ਜਿਹਦਾ ਗੁਰੂ ਇੰਨਾ ਵੱਡਾ, ਜਿਸ ਜਾ ਕਾ ਠਾਕੁਰ ਉੱਚਾ ਹੋਈ, ਸੋ ਜਨ ਪਰ ਘਰ ਜਾਤ ਨਾ ਸੋਹੀ। ਤੇ ਦੂਜਿਆਂ ਦੇ ਘਰਾਂ 'ਚ ਜਾਂਦੇ ਅਸੀਂ ਚੰਗੇ ਲੱਗਦੇ ਹਾਂ, ਜਿਹਦਾ ਠਾਕੁਰ ਇੰਨਾ ਵੱਡਾ ਆ, ਇੰਨਾ ਉੱਚਾ ਆ? ਆਪ ਜੀਆਂ ਨੇ ਗੁਰਬਾਣੀ ਦੀ ਸਵਈਆਂ ਦੀ ਕਥਾ ਵੀ ਪਹਿਲਾਂ ਸਰਵਣ ਕੀਤੀ ਹੈ। ਭੱਟ ਸਾਹਿਬਾਨਾਂ ਨੇ ਗੁਰੂ ਪਾਤਸ਼ਾਹ ਦੀ ਬਾਬਤ ਉਸਤਤ ਕਰਦਿਆਂ ਕਿੰਨਾ ਕੁਝ ਬਿਆਨ ਕੀਤਾ ਕਿ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੂੰ ਦੇਵੀ ਦੇਵਤੇ, ਇਸੇ ਤਰ੍ਹਾਂ ਬ੍ਰਹਮਾ, ਸ਼ਿਵ ਜੀ, ਸਾਰੇ ਜਿਹੜੇ ਨੇ ਉਹ ਗੁਰੂ ਪਾਤਸ਼ਾਹ ਨੂੰ ਧਿਆਉਂਦੇ ਨੇ। ਭਾਵ ਕਿ ਸਾਰੀ ਸ੍ਰਿਸ਼ਟੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੂੰ ਧਿਆਉਂਦੀ ਆ। ਤੇ ਭਾਈ ਗੁਰਦਾਸ ਜੀ ਵੀ ਇਹੀ ਫਰਮਾਨ ਕਰਦੇ ਨੇ ਵੀ ਸਾਰਿਆਂ ਨੇ, ਭਾਵੇਂ ਕੋਈ ਹਿੰਦੂ, ਮੁਸਲਮਾਨ, ਕਿਸੇ ਵੀ ਜਾਤ ਦੇ ਨਾਲ ਸੰਬੰਧ ਰੱਖਣ ਵਾਲਾ, ਧਰਮ ਦੇ ਨਾਲ ਸੰਬੰਧ ਰੱਖਣ ਵਾਲਾ, ਸਾਰੇ ਹੀ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੂੰ ਨਿਵੇ ਨੇ, ਨਮਸਕਾਰਾਂ ਕੀਤੀਆਂ, ਮੱਥਾ ਟੇਕਿਆ ਗੁਰੂ ਪਾਤਸ਼ਾਹ ਮਹਾਰਾਜ ਜੀਆਂ ਨੂੰ।
ਸੰਸਾਰ ਦੇ ਕੋਨੇ-ਕੋਨੇ ਤੇ ਸਾਰੀ ਇਸ ਪ੍ਰਿਥਵੀ ਦੇ ਵਿੱਚ ਸਤਨਾਮ ਦਾ ਚੱਕਰ ਫਿਰਾਇਆ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਨੇ। ਤੇ ਜਿਹਦਾ ਠਾਕੁਰ, ਜਿਹਦਾ ਪਾਤਸ਼ਾਹ, ਜਿਹਦਾ ਗੁਰੂ ਇੰਨਾ ਵੱਡਾ ਆ, ਤੇ ਉਸ ਸਿੱਖ ਨੂੰ ਕਦੇ ਹੋਰਨਾਂ ਥਾਵਾਂ ਤੇ ਨਹੀਂ ਜਾਣਾ ਚਾਹੀਦਾ ਗੁਰੂ ਨੂੰ ਛੱਡ ਕਰਕੇ। ਜਿਹਦਾ ਗੁਰੂ ਪਾਤਸ਼ਾਹ ਇੰਨਾ ਵੱਡਾ, ਸਾਰੀਆਂ ਬਰਕਤਾਂ, ਸਾਰੀਆਂ ਰਹਿਮਤਾਂ ਕਰਨ ਹਾਰ ਹੈ, ਪਰ ਅਸੀਂ ਥਿੜਕ ਜਾਂਦੇ ਹਾਂ, ਗੁਰੂ ਦੇ ਭੰਡਾਰੇ ਤੇ ਭਰੇ ਪਏ ਨੇ। ਗੁਰੂ ਪਾਤਸ਼ਾਹ ਦੇ ਪਾਸ ਕਿਸੇ ਪ੍ਰਕਾਰ ਦੀ ਕੋਈ ਥੋੜ ਨਹੀਂ ਹੈ, ਪਰ ਸਾਨੂੰ ਵਿਸ਼ਵਾਸ, ਭਰੋਸਾ ਗੁਰੂ ਪਾਤਸ਼ਾਹ ਮਹਾਰਾਜ ਜੀਆਂ ਤੇ ਸ਼ਰਧਾ ਭਾਵਨਾ ਹੋਣੀ ਚਾਹੀਦੀ ਹੈ ਕਿ ਸਤਿਗੁਰੂ ਜੀ ਕਿਰਪਾ ਬਖਸ਼ਾਂ, ਰਹਿਮਤਾਂ ਕਰਨ। ਸੋ ਇਸੇ ਤਰ੍ਹਾਂ ਭਾਈ ਗੁਰਦਾਸ ਜੀ ਇੱਥੇ 37ਵੀਂ ਪੌੜੀ ਦੀ ਸਮਾਪਤੀ ਹੋਈ ਹੈ। ਫਿਰ ਅੱਗੇ ਜਿਸ ਤਰ੍ਹਾਂ ਕਰਤਾਰਪੁਰ ਸਾਹਿਬ ਵਿਖੇ ਸਤਿਗੁਰੂ ਜੀ ਪਹੁੰਚੇ ਨੇ, ਉਹ ਭਾਈ ਗੁਰਦਾਸ ਜੀ ਫਿਰ ਅਗਲੀਆਂ ਪੌੜੀਆਂ ਦੇ ਵਿੱਚ ਬਿਆਨ ਕਰਨਗੇ। ਸੋ ਅੱਜ ਦੀ ਇੱਥੇ ਹੀ ਸਮਾਪਤੀ ਹੈ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਕੋਟਨ ਕੋਟਾਨ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਭਾਈ ਗੁਰਦਾਸ ਜੀ ਨੇ ਬਾਣੀ ਪੜ੍ਹਦਿਆਂ, ਇਸੇ ਤਰ੍ਹਾਂ ਗੁਰਬਾਣੀ ਪੜ੍ਹਦਿਆਂ, ਕਥਾ ਵਿਚਾਰਾਂ ਕਰਦਿਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ। ਆਪ ਜੀ ਨੇ ਗੁਰੂ ਕੀ ਸੰਗਤ, ਗੁਰੂ ਸਾਹਿਬ ਜੀ ਬਖਸ਼ਣ ਯੋਗ ਨੇ, ਥੋੜ੍ਹੀ ਮੱਤ ਵਾਲਾ ਸਮਝ ਕਰਕੇ ਮੁਆਫ ਕਰਨਾ, ਅੱਗੇ ਤੋਂ ਸਤਿਗੁਰੂ ਜੀ ਸੁਮੱਤ ਬਖਸ਼ਿਸ਼ ਕਰਨ ਜੀ। ਆਓ ਅਖੀਰਲੀਆਂ ਦੋ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਕਰੀਏ, ਫਿਰ ਅਰਦਾਸ, ਫਿਰ ਪਾਵਨ ਪਵਿੱਤਰ ਹੁਕਮਨਾਮਾ ਆਪ ਜੀਆਂ ਨੇ ਸਰਵਣ ਕਰਨਾ ਹੈ ਜੀ। ਭਇਆ ਆਨੰਦ ਜਗਤ ਵਿੱਚ, ਕਲ ਤਾਰਨ ਗੁਰ ਨਾਨਕ ਆਇਆ। ਹਿੰਦੂ ਮੁਸਲਮਾਨ ਨਿਵਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।